ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr Harman Zira. ਦੋਸਤੋ, ਅੱਜ ਅਸੀਂ ਜਾਣਾਂਗੇ ਕਿ ਵਿਟਾਮਿਨ B12 ਹੈ ਜਿਹੜਾ, ਉਹਦੀ ਕਮੀ ਸਾਡੀ ਸਿਹਤ ਵਾਸਤੇ ਜਿਹੜੀ ਖਤਰਨਾਕ ਹੋ ਸਕਦੀ ਹੈ। ਸੋ ਜਦੋਂ ਵਿਟਾਮਿਨ B12 ਘਟਦਾ ਏ ਸਾਡੇ ਸਰੀਰ 'ਚ, ਤਾਂ ਲੱਛਣ ਕਿਹੜੇ ਆਉਂਦੇ ਆ, ਨਿਸ਼ਾਨੀਆਂ ਕਿਹੜੀਆਂ ਦੇਖਣ ਨੂੰ ਮਿਲਦੀਆਂ ਏ, ਇਹਦੇ ਨਾਲ ਨਾਲ ਕਿਹੜੀਆਂ ਚੀਜ਼ਾਂ ਖਾਈਏ ਜਿਹਦੇ ਨਾਲ ਅਸੀਂ ਵਿਟਾਮਿਨ B12 ਦੀ ਜਿਹੜੀ ਘਾਟ ਆ ਉਹ ਪੂਰੀ ਕਰ ਸਕਦੇ ਆ। ਦੋਸਤੋ, ਜਿਹੜਾ ਵਿਟਾਮਿਨ B12 ਏ, ਉਹ ਇੱਕ ਤਾਂ ਸਾਡੇ ਜਿਹੜੇ ਰੈੱਡ ਬਲੱਡ ਸੈੱਲ ਹੁੰਦੇ ਖੂਨ 'ਚ, RBCs ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹਨਾਂ ਦੇ ਬਣਨ ਵਾਸਤੇ ਬਹੁਤ ਅਹਿਮ ਆ। ਇਹਦੇ ਨਾਲ ਨਾਲ ਸਾਡੇ DNA ਦੀ ਫਾਰਮੇਸ਼ਨ ਵਾਸਤੇ ਇਹ ਵੀ ਜ਼ਰੂਰੀ ਆ ਤੇ ਸਾਡੇ ਨਰਵ ਸਿਸਟਮ ਵਾਸਤੇ, ਸਾਡੀਆਂ ਨਸਾਂ ਦੇ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਵੀ ਵਿਟਾਮਿਨ B12 ਜਿਹੜਾ ਉਹ ਬਹੁਤ ਹੀ ਅਹਿਮ ਰੋਲ ਰੱਖਦਾ ਹੈ। ਸੋ ਜਦੋਂ ਇਹਦੀ ਕਮੀ ਹੋ ਜਾਂਦੀ ਸਾਡੇ ਸਰੀਰ 'ਚ ਤਾਂ ਲੱਛਣ ਕਿਹੜੇ ਆਉਂਦੇ, ਆਓ ਪਹਿਲਾਂ ਉਹ ਜਾਣਦੇ ਹਾਂ। ਸਾਨੂੰ ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ ਆ, ਸਾਹ ਫੁੱਲਣਾ ਸ਼ੁਰੂ ਹੋ ਜਾਂਦਾ। ਉਹ ਤਾਂ ਹੁੰਦਾ ਹੈ ਕਿਉਂਕਿ ਜਦੋਂ ਵਿਟਾਮਿਨ B12 ਘਟ ਜਾਂਦਾ ਇਹਦਾ ਲੈਵਲ ਸਾਡੇ ਸਰੀਰ 'ਚ, ਤਾਂ ਸਾਡੇ ਖੂਨ 'ਚ ਵੀ ਕਮੀ ਆ ਜਾਂਦੀ ਆ, ਅਨੀਮੀਆ ਆਉਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਸਾਨੂੰ ਸਾਹ ਫੁੱਲਣਾ ਸ਼ੁਰੂ ਹੋ ਜਾਂਦਾ ਜਦੋਂ ਅਸੀਂ ਪੌੜੀਆਂ ਚੜ੍ਹਦੇ ਜਾਂ ਤੇਜ਼ ਤੁਰਦੇ ਹਾਂ। ਇਹਦੇ ਨਾਲ ਨਾਲ ਸਾਨੂੰ ਥਕਾਵਟ ਰਹਿੰਦੀ, ਸਾਰਾ ਦਿਨ ਸਰੀਰ ਥੱਕਿਆ ਰਹਿੰਦਾ। ਸੋ ਇਹ ਕਿਤੇ ਨਾ ਕਿਤੇ ਇਸ ਗੱਲ ਵੱਲ ਇਸ਼ਾਰਾ ਕਰਦੇ ਲੱਛਣ ਵੀ ਸਾਡੇ ਸਰੀਰ 'ਚ ਜਿਹੜਾ ਵਿਟਾਮਿਨ B12 ਹੈ ਉਹਦੀ ਕਮੀ ਚੱਲ ਰਹੀ ਆ। ਤੇ ਦੋਸਤੋ, ਇਹਦੇ ਨਾਲ ਨਾਲ ਜਿਹੜੀ ਪੈਰੀਫੇਰਲ ਨਿਊਰੋਪੈਥੀ ਹੁੰਦੀ ਆ, ਸਾਡੇ ਹੱਥ ਪੈਰ ਸੌਣੇ ਸ਼ੁਰੂ ਹੋ ਜਾਂਦੇ, ਕੜੱਲਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਇਹ ਵੀ ਵਿਟਾਮਿਨ B12 ਦੀ ਘਾਟ ਦਾ ਹੀ ਇੱਕ ਸੰਕੇਤ ਆ। ਕਿਉਂਕਿ ਵਿਟਾਮਿਨ B12 ਸਾਡੇ ਜਿਹੜੀ ਨਰਵਜ਼ ਹੁੰਦੀਆਂ ਉਹਨਾਂ ਦੀ ਉੱਪਰਲੀ ਜਿਹੜੀ ਕਵਰਿੰਗ ਆ, ਜਿਹਨੂੰ ਅਸੀਂ ਮਾਈਲਨ ਸ਼ੀਥ ਕਹਿੰਦੇ ਆ, ਸਾਡੀਆਂ ਜਿਹੜੀਆਂ ਨਸਾਂ ਏ ਪਤਲੀਆਂ ਬਰੀਕ ਧਾਗੇ ਵਰਗੀਆਂ ਹੁੰਦੀਆਂ ਚਿੱਟੇ ਰੰਗ ਦੀਆਂ, ਇਹਨਾਂ ਦੇ ਉੱਪਰ ਇੱਕ ਮਾਈਲਨ ਸ਼ੀਥ ਦੀ ਕਵਰਿੰਗ ਹੁੰਦੀ ਆ ਜਿਹਨੂੰ ਵਿਟਾਮਿਨ B12 ਬਣਾਉਣ 'ਚ ਮਦਦ ਕਰਦਾ ਏ। ਤੇ ਜਦੋਂ ਵਿਟਾਮਿਨ B12 'ਚ ਕਮੀ ਆ ਜਾਂਦੀ ਆ, ਘਾਟ ਆ ਜਾਂਦੀ ਆ, ਤਾਂ ਸਾਡੀਆਂ ਨਸਾਂ ਜਿਹੜੀਆਂ ਏ ਉਹ ਕਮਜ਼ੋਰ ਪੈਣੀਆਂ ਸ਼ੁਰੂ ਹੋ ਜਾਂਦੀਆਂ ਤੇ ਸਾਡਾ ਨਰਵ ਸਿਸਟਮ ਆ ਜਿਹੜਾ ਉਹ ਵੀਕ ਪੈਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਸਾਡੇ ਹੱਥਾਂ ਪੈਰਾਂ 'ਚ ਕਮਜ਼ੋਰੀ, ਇਹਨਾਂ 'ਚ ਸੁੰਨਪਣ ਰਹਿਣਾ, ਫਿਰ ਜਿਵੇਂ ਕੀੜੀਆਂ ਚੱਲਦੀਆਂ ਉਸ ਤਰ੍ਹਾਂ ਸਾਨੂੰ ਮਹਿਸੂਸ ਹੋਣ ਲੱਗ ਜਾਂਦਾ। ਤੇ ਕੜੱਲਾਂ ਪੈਣੀਆਂ ਵੀ ਇਸੇ ਚੀਜ਼ ਦਾ ਹੀ ਸੰਕੇਤ ਆ ਵੀ ਸਾਡੀਆਂ ਨਸਾਂ 'ਚ ਕਮਜ਼ੋਰੀ ਆ ਰਹੀ ਹੈ ਕਿਉਂਕਿ ਵਿਟਾਮਿਨ B12 ਸਾਡੇ ਘਟਦਾ ਜਾ ਰਿਹਾ। ਤੇ ਦੋਸਤੋ, ਸਾਡੀ ਨਿਗਾਹ ਵੀ ਇਹਦੇ ਨਾਲ, ਸਾਡਾ ਵਿਜ਼ਨ ਆ ਜਿਹੜਾ ਉਹ ਬਲਰ ਹੋਣਾ ਸ਼ੁਰੂ ਹੋ ਜਾਂਦਾ ਏ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿਸੇ ਚੀਜ਼ ਵੱਲ ਤਾਂ ਉਹ ਜਿਹੜੀ ਉਹਦੀ ਇਮੇਜ ਆ ਸਾਡੇ ਲੈਂਸ ਤੋਂ ਲੰਘਦੀ ਹੋਈ ਸਾਡੇ ਪਿੱਛੇ ਪਰਦੇ ਵੱਲ ਜਾਂਦੀ ਆ।
ਤੇ ਪਿੱਛੋਂ ਜਿਹੜਾ ਪਰਦਾ ਹੈ, ਜਿਹਨੂੰ ਅਸੀਂ ਰੈਟਨਾ ਕਹਿੰਦੇ ਆ, ਪਰਦੇ ਤੋਂ ਸਾਡੇ ਦਿਮਾਗ ਤੱਕ ਲਿਜਾਣ ਵਾਲੀ ਜਿਹੜੀ ਚੀਜ਼ ਆ, ਇਮੇਜ ਸਾਡੇ ਦਿਮਾਗ ਤੱਕ, ਉਹ ਇੱਕ ਨਸ ਲਿਜਾਂਦੀ ਜਿਹਨੂੰ ਅਸੀਂ ਆਪਟਿਕ ਨਰਵ ਕਹਿੰਦੇ ਆ। ਤੇ ਜਦੋਂ ਦੋਸਤੋ ਵਿਟਾਮਿਨ B12 ਚ ਕਮੀ ਆਉਂਦੀ ਆ, ਤਾਂ ਇਹ ਆਪਟਿਕ ਨਰਵ ਦੀ ਵੀ ਜਿਹੜੀਆਂ ਉੱਪਰ ਮਾਈਲਨ ਸ਼ੀਥ ਉਹ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਸਾਨੂੰ ਦਿਖਣਾ ਵੀ ਬਲਰ, ਧੁੰਦਲਾ ਦਿਸਣਾ ਸ਼ੁਰੂ ਹੋ ਜਾਂਦਾ ਹੈ, ਸਾਡੀ ਨਿਗਾਹ ਵੀ ਘੱਟ ਹੋ ਜਾਂਦੀ ਹੈ, ਵੀ ਵਿਟਾਮਿਨ B12 ਦੀ ਘਾਟ ਨਾਲ ਹੁੰਦਾ। ਤੇ ਇੱਕ ਜਿਹੜਾ ਹੋਰ ਅਹਿਮ ਲੱਛਣ ਆ, ਉਹ ਇਹ ਆ ਵੀ ਵਿਟਾਮਿਨ B12 ਸਾਡੇ ਸਰੀਰ 'ਚ ਇੱਕ ਪਦਾਰਥ ਹੁੰਦਾ ਏ ਹੋਮੋਸਿਸਟੀਨ, ਉਹਨੂੰ ਘਟਾ ਕੇ ਰੱਖਦਾ, ਕੰਟਰੋਲ ਕਰਕੇ ਰੱਖਦਾ ਏ, ਕਿਉਂਕਿ ਜਿਹੜਾ ਹੋਮੋਸਿਸਟੀਨ ਆ ਉਹ ਖਤਰਨਾਕ ਹੁੰਦਾ ਸਾਡੇ ਨਰਵ ਸਿਸਟਮ ਵਾਸਤੇ। ਤੇ ਜਦੋਂ ਵਿਟਾਮਿਨ B12 ਆਪ ਹੀ ਘੱਟ ਹੋ ਜਾਂਦਾ ਏ, ਤਾਂ ਉਹ ਹੋਮੋਸਿਸਟੀਨ ਨਾਂ ਦਾ ਜਿਹੜਾ ਕੈਮੀਕਲ ਪਦਾਰਥ ਉਹ ਸਾਡੇ ਸਰੀਰ 'ਚ ਵਧਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਕੀ ਹੁੰਦਾ ਏ, ਸਾਡਾ ਜਿਹੜਾ ਬ੍ਰੇਨ ਆ ਉਹ ਵੀ, ਬ੍ਰੇਨ ਦੇ ਸੈੱਲ ਹੌਲੀ-ਹੌਲੀ ਡੈਮੇਜ ਹੋਣੇ ਸ਼ੁਰੂ ਹੋ ਜਾਂਦੇ। ਦੇਖੋ, ਇੰਨਾ ਵੱਡਾ ਵੀ ਕਹਿ ਲਓ ਵੀ ਨੁਕਸਾਨ ਕਰ ਸਕਦਾ ਜੇ ਵਿਟਾਮਿਨ B12 ਦੀ ਕਮੀ ਹੁੰਦੀ ਸਾਡੇ ਸਰੀਰ 'ਚ, ਤਾਂ ਸਾਡੇ ਬ੍ਰੇਨ ਦੇ ਸੈੱਲਸ ਉਹ ਡੈਮੇਜ ਹੋਣੇ ਸ਼ੁਰੂ ਹੋ ਜਾਂਦੇ ਆ, ਜਿਹਦੇ ਨਾਲ ਸਾਨੂੰ ਡਿਮੈਂਸ਼ੀਆ ਆਉਣਾ ਸ਼ੁਰੂ ਹੋ ਜਾਂਦਾ। ਭਾਵ ਅਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਭੁੱਲਣਾ ਸ਼ੁਰੂ ਕਰ ਦਿੰਨੇ। ਜਿਵੇਂ ਹੁਣੇ ਕੋਈ ਚੀਜ਼ ਇੱਥੋਂ ਚੱਕ ਕੇ ਉੱਥੇ ਰੱਖੀ, ਅਸੀਂ ਅਗਲੇ ਸੈਕਿੰਡ ਹੀ ਭੁੱਲ ਜਾਂਗੇ ਅਸੀਂ ਕੀ ਕੀਤਾ ਹੈ। ਸੋ ਇਹ ਵੀ ਵਿਟਾਮਿਨ B12 ਦੀ ਜਦੋਂ ਕਮੀ ਹੁੰਦੀ ਆ, ਹੌਲੀ ਹੌਲੀ ਇਹ ਲੱਛਣ ਵੀ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਇਹਦੀ ਘਾਟ ਨੂੰ ਪੂਰਾ ਹੋਣਾ ਬਹੁਤ ਜ਼ਰੂਰੀ ਆ। ਸੋ ਇਹਦੀ ਕਮੀ ਹੁੰਦੀ ਕਿਉਂ ਆ, ਕਹਿ ਲਓ ਵੀ ਕਿਹੜੀਆਂ ਚੀਜ਼ਾਂ ਇਹਦੀ ਕਮੀ ਨੂੰ ਪੂਰਾ ਕਰ ਸਕਦੀਆਂ, ਉਹ ਕਿਹੜਾ ਭੋਜਨ ਆ? ਦੋਸਤੋ, ਸਭ ਤੋਂ ਵਧੀਆ ਜਿਹੜਾ ਵਿਟਾਮਿਨ B12 ਦਾ ਸਰੋਤ ਹੈਗਾ ਏ, ਉਹ ਇੱਕ ਤਾਂ ਜਿਹੜਾ ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ, ਡੇਅਰੀ ਪ੍ਰੋਡਕਟ ਤੋਂ ਸਾਨੂੰ ਵਿਟਾਮਿਨ B12 ਮਿਲਦਾ ਏ। ਇਹਦੇ ਨਾਲ ਨਾਲ ਮੀਟ ਤੋਂ ਸਾਨੂੰ ਵਿਟਾਮਿਨ B12 ਮਿਲਦਾ, ਫਿਸ਼ ਤੋਂ ਮਿਲਦਾ ਤੇ ਆਂਡਿਆਂ ਤੋਂ ਮਿਲਦਾ। ਸਭ ਤੋਂ ਵਧੀਆ ਸਰੋਤ ਵਿਟਾਮਿਨ B12 ਦਾ ਨਾਨ ਵੈਜੀਟੇਰੀਅਨ ਫੂਡ ਆ। ਸੋ ਸਾਡੇ ਇੰਡੀਅਨਸ ਲੋਕਾਂ 'ਚ ਜ਼ਿਆਦਾਤਰ ਕਮੀ ਇਹਦੀ ਤਾਂ ਹੀ ਪਾਈ ਜਾਂਦੀ ਆ, ਵੈਜੀਟੇਰੀਅਨ ਲੋਕਾਂ 'ਚ ਇਹਦੀ ਕਮੀ ਜ਼ਿਆਦਾ ਵੇਖਣ ਨੂੰ ਮਿਲਦੀ ਆ, ਜਿਹੜੇ ਲੋਕ ਮੀਟ ਆਂਡਾ ਨਹੀਂ ਖਾਂਦੇ। ਸੋ ਵਿਟਾਮਿਨ B12 ਦੀ ਜੇ ਘਾਟ ਪੂਰੀ ਕਰਨੀ ਆ, ਤਾਂ ਇਹਦੇ ਸਭ ਤੋਂ ਵਧੀਆ ਸਰੋਤ ਜਿਹੜਾ ਮੀਟ, ਐਗ ਤੋਂ, ਫਿਸ਼ ਤੋਂ, ਚਿਕਨ ਤੋਂ ਸਾਨੂੰ ਮਿਲਦਾ ਏ ਤੇ ਦੁੱਧ ਤੋਂ ਮਿਲਦਾ, ਪਨੀਰ ਤੋਂ ਮਿਲਦਾ, ਦਹੀਂ ਤੋਂ ਮਿਲਦਾ। ਭਾਵ ਦੁੱਧ ਤੇ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਤੋਂ ਇਹਦੀ ਅਸੀਂ ਕਮੀ ਨੂੰ ਪੂਰਾ ਕਰ ਸਕਦੇ ਹਾਂ ਤੇ ਮੀਟ ਆਂਡੇ ਤੋਂ, ਨਾਨ ਵੈਜੀਟੇਰੀਅਨ ਫੂਡ ਤੋਂ ਇਹਦੀ ਕਮੀ ਪੂਰੀ ਹੋ ਸਕਦੀ ਆ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਅੱਗੇ ਸ਼ੇਅਰ ਕਰਿਓ, ਵੱਧ ਤੋਂ ਵੱਧ ਲੋਕਾਂ ਤੱਕ ਅੱਗੇ ਪਹੁੰਚਾਇਓ, ਤਾਂ ਜੋ ਵੱਧ ਤੋਂ ਵੱਧ ਲੋਕਾਂ ਦਾ ਲਾਭ ਹੋ ਸਕੇ, ਫਾਇਦਾ ਹੋ ਸਕੇ। ਸੋ ਆਪਣਾ ਪੇਜ ਵੀ ਫੋਲੋ ਕਰਦੇ ਰਿਹਾ ਕਰੋ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਅੱਗੇ ਵੀਡੀਓਜ਼ ਬਣਾਉਣਾ ਹੈ ਸਿਹਤ ਨੂੰ ਲੈ ਕੇ ਜਾਂ ਤੁਹਾਡੇ ਲਈ ਕੋਈ ਇਨਫੋਰਮੇਸ਼ਨ ਦਿੰਦਾ ਹੈ, ਉਹ ਤੁਹਾਡੇ ਤੱਕ ਸਿੱਧੀ ਆਸਾਨੀ ਨਾਲ ਇੱਕ ਨੋਟੀਫਿਕੇਸ਼ਨ ਨਾਲ ਹੀ ਪਹੁੰਚ ਜੇ। ਸੋ ਬਾਕੀ ਆਪਾਂ ਹੁਣ YouTube ਤੇ ਵੀ ਸ਼ੁਰੂ ਕੀਤੀਆਂ ਵੀਡੀਓਜ਼ ਪਾਉਣੀਆਂ, ਕਿਉਂਕਿ ਬਹੁਤ ਭਰਾ ਕਹਿ ਰਹੇ ਸੀ ਵੀ YouTube ਤੇ ਵੀ ਸ਼ੁਰੂ ਕਰੋ, ਤਾਂ ਜੋ YouTube ਤੇ ਜਿਹੜਾ ਵੀਡੀਓ ਲੱਭਣੀ ਬੜੀ ਇੱਕ ਸੌਖੀ ਹੋ ਜਾਂਦੀ ਆ। ਸੋ ਕਾਫੀ ਭਰਾਵਾਂ ਦੇ ਇਹ ਰਿਕੁਐਸਟ ਆ ਰਹੀ ਸੀ, ਸੋ ਜਿਹਦੇ ਕਰਕੇ ਹੁਣ ਮੈਂ ਸਮਾਂ ਕੱਢ ਕੇ YouTube ਤੇ ਵੀ ਅਪਲੋਡ ਕਰਨੀਆਂ ਸ਼ੁਰੂ ਕੀਤੀਆਂ ਏ। ਤੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲਿਵਰ ਬਾਰੇ ਜਾਂ ਕਿਸੇ ਮੋਟਾਪੇ ਬਾਰੇ ਜਾਂ ਕਿਸੇ ਵਿਟਾਮਿਨ ਦੀ ਘਾਟ ਬਾਰੇ ਜੇ ਤੁਸੀਂ ਕੋਈ ਹੋਰ ਵੀਡੀਓ ਵੇਖਣੀ ਆ, ਤਾਂ ਤੁਸੀਂ Dr Harman Zira ਸਰਚ ਕਰਕੇ YouTube ਤੇ ਉਹਨੂੰ ਸਬਸਕ੍ਰਾਈਬ ਕਰ ਸਕਦੇ ਚੈਨਲ, ਤੇ ਉਹ ਵੀਡੀਓ ਤੁਸੀਂ ਵੇਖ ਸਕਦੇ ਆ। ਸੋ ਆ ਜਾਣਕਾਰੀ ਨੂੰ ਸ਼ੇਅਰ ਕਰਿਓ ਅੱਗੇ ਵੱਧ ਤੋਂ ਵੱਧ, ਤੇ ਦੋਸਤੋ, ਆਪਣਾ ਪੇਜ ਵੀ ਫੇਸਬੁੱਕ ਵਾਲਾ ਵੀ ਜਰੂਰ ਫੋਲੋ ਕਰ ਲਿਓ। ਧੰਨਵਾਦ।